ਐਸ ਸ਼ੋਅ ਕੁਆਲਿਟੀ ਨੁਕਰੇ ਬਛੇਰੇ ਕੰਨੀ ਨਿਗਾਹ ਮਾਰਿਓ ਬਾਈ ਤੁਸੀਂ ਸਾਰੇ ਜਾਣੇ। ਖਾਈ ਪਿੰਡ ਤੋਂ ਮੇਰੇ ਮਿੱਤਰ ਨੇ ਬਾਈ ਬਲਰਾਮ ਤੇ ਜੋਤ, ਉਹ ਦੋਵੇਂ ਜਾਣੇ ਐਸ ਨੁਕਰੇ ਬਛੇਰੇ ਨੂੰ ਤਿਆਰ ਕਰ ਰਹੇ ਆ। ਡੋਡ ਵਾਲੇ ਮਹਾਰਾਣੇ ਦਾ ਬੱਚਾ ਦੋਸਤੋ ਇਹ ਤੇ ਦਿਲਸ਼ੇਰ ਕਾਕੀ ਦਾ ਪੋਤਾ। ਇਹਦੀ ਆਪਾਂ ਕੋਈ ਸੇਲ ਸੂਲ ਵਾਸਤੇ ਪੋਸਟ ਨਹੀਂ ਪਾ ਰਹੇ। ਬਾਈ ਵਰਗਿਆਂ ਨੇ ਬੜੇ ਸ਼ੌਂਕ ਦੇ ਨਾਲ ਪਾਲਿਆ ਇਹ ਬਛੇਰਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਦੁੱਧ ਦੰਦ ਕੈਟਾਗਰੀ ਦੇ ਵਿੱਚ ਸ਼ੋਆਂ ਦੇ ਵਿੱਚ ਦੇਖਣ ਨੂੰ ਮਿਲੂਗਾ। ਬਾਈ ਇਹਨੂੰ ਸ਼ੋਆਂ ਦੇ ਵਿੱਚ ਪਾਰਟੀਸਪੇਟ ਕਰਾਉਣਗੇ ਤੇ ਅਠਾਰਾਂ ਮਹੀਨੇ ਬਛੇਰੇ ਦੀ ਉਮਰ ਹੋ ਗਈ ਆ। ਕੱਦ ਮਿੱਤਰੋ ਇਹ ਬਾਹਠ ਇੰਚ ਕਰ ਗਿਆ। ਤੇ ਤੁਸੀਂ ਕਮੈਂਟ ਕਰਕੇ ਬਾਈ ਜੋਤ ਤੇ ਬਾਈ ਬਲਰਾਮ ਦੀ ਹੌਸਲਾ ਅਫਜ਼ਾਈ ਜ਼ਰੂਰ ਕਰ ਦਿਓ ਵੀ ਬੱਚਾ ਤੁਹਾਨੂੰ ਕਿਵੇਂ ਦਾ ਲੱਗਿਆ, ਕਿਉਂਕਿ ਬਾਈ ਵਰਗੇ ਪਹਿਲਾ ਬਛੇਰਾ ਤਿਆਰ ਕਰਨ ਲੱਗੇ ਆ ਤੇ ਇਹ ਤੋਂ ਬੜੀਆਂ ਆਸਾਂ ਉਮੀਦਾਂ ਨੇ ਵੀ ਇਹ ਨੁਕਰਾ ਬਰੀਡ ਦੇ ਵਿੱਚ ਚੰਗਾ ਸੁਧਾਰ ਕਰੂਗਾ, ਬਰੀਡਿੰਗ ਦੇ ਪੱਖ ਨੂੰ ਬਹੁਤ ਵਧੀਆ ਰਹੂਗਾ, ਕਿਉਂਕਿ ਇੱਕ ਤਾਂ ਇਹ ਨੈਚੁਰਲ Spotless ਆ, ਬਛੇਰੇ ਦੇ ਵਿੱਚ ਗੁਲਾਬੀਪਣ ਬੜਾ ਗਾ, ਕੰਨ ਬਹੁਤ ਜ਼ਿਆਦਾ ਛੋਟਾ, ਸ਼ਕੀਨ ਕੁੰਡੀ ਵਾਲਾ ਕੰਨ ਆ ਤੇ ਵੈਸੇ ਖੂਬਸੂਰਤੀ ਵਾਲੀਆਂ ਤਾਂ ਜਮਾਂ ਬਛੇਰੇ ਦੇ ਵਿੱਚ ਤਹਿਾਂ ਹੀ ਤੋੜੀਆਂ ਪਈਆਂ ਨੇ। ਨਾ ਤਾਂ ਇਹਦੇ ਵਿੱਚ ਕੋਈ ਲੈਂਥ ਦੀ ਘਾਟ ਆ ਤੇ ਨਾ ਕੋਈ ਸੁੰਬਾਂ ਦੀ ਬਣਤਰ ਦੀ ਮਜ਼ਬੂਤੀ ਦੀ ਘਾਟ ਆ। ਮੂੰਹ ਮਹਾਂਦਰੇ ਦਾ ਬੜਾ ਸੋਹਣਾ, ਧੌਣ ਧਾਣ ਬੜੀ ਲੰਮੀ ਆ ਤੇ ਮੂੰਹ ਪਤਲਾ ਬੜਾ, ਸ਼ਕੀਨੀ ਵਾਲੀ ਜਮਾਂ ਤਹਿ ਤੋੜੀ ਪਈ ਆ ਮਿੱਤਰੋ। ਤੇ ਕਮੈਂਟਾਂ ਵਾਲੀ ਹੁਣ ਜਮਾਂ ਗੱਲਬਾਤ ਐਂਡ ਕਰਾ ਦਿਓ ਤਾਂ ਕਿ ਬਾਈ ਬਲਰਾਮ ਤੇ ਜੋਤ ਦੀ ਖਾਈ ਪਿੰਡ ਵਾਲਿਆਂ ਦੀ ਚੰਗੀ ਹੌਸਲਾ ਅਫਜ਼ਾਈ ਹੋ ਸਕੇ। ਵੈਸੇ ਤਾਂ ਬਾਈ ਵਰਗਿਆਂ ਨੇ ਇਸ ਬੱਚੇ ਦੀ ਫੋਟੋਗ੍ਰਾਫੀ ਕਰਾਈ ਸੀ। ਬਾਈ ਬਲਰਾਮ ਕਹਿੰਦਾ ਆਪਾਂ ਨੂੰ ਇਹਦੀਆਂ ਫੋਟੋਆਂ ਚਾਹੀਦੀਆਂ ਨੇ ਬਾਈ ਸ਼ੌਂਕੀਆ ਤੌਰ ਤੇ, ਤੇ ਆਪਾਂ ਇਹਨੂੰ ਅੱਗੇ ਸ਼ੋਆਂ ਦੇ ਵਿੱਚ ਲਾਵਾਂਗੇ, ਤਿਆਰੀ ਕਰੀ ਜਾਂਦੇ ਆ ਬਾਈ ਵਰਗੇ। ਤੇ ਅਸੀਂ ਇਹਦੀ ਫੋਟੋਗ੍ਰਾਫੀ ਕੀਤੀ ਸੀ ਉਸੇ ਦਿਨ, ਆਹ ਦੋ ਚਾਰ ਸ਼ਾਰਟ ਕਲਿੱਪਾਂ ਜਿਹੀਆਂ ਆਪਾਂ ਕੱਢ ਲਈਆਂ ਸੀਗੀਆਂ ਵੈਸੇ ਸ਼ੌਂਕੀਆ ਤੌਰ ਤੇ, ਤੇ ਉਹ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਆ। ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਤੁਹਾਨੂੰ ਬੱਚਾ ਕਿਵੇਂ ਦਾ ਲੱਗਿਆ, ਗੱਲਬਾਤ ਹੈਗੀ ਆ ਕਿ ਨਹੀਂ। ਤੇ ਆਉਣ ਵਾਲੇ ਟਾਈਮ ਦੇ ਵਿੱਚ ਚੰਗਾ ਸਟੈਲੀਅਨ ਬਣ ਕੇ ਇਹਨੇ ਤਿਆਰ ਹੋਣਾਗਾ। ਤੇ ਖੂਬਸੂਰਤੀ ਵਾਲੀਆਂ ਮੈਂ ਕਹਿਣਾ ਜਮਾਂ ਕਸਰਾਂ ਹੀ ਕੱਢੀਆਂ ਪਈਆਂ ਨੇ, ਦਾਤੇ ਨੇ ਕਿਸੇ ਕਿਸਮ ਦੀ ਇਹਦੇ 'ਚ ਕੋਈ ਘਾਟ ਹੀ ਨਹੀਂ ਛੱਡੀ। ਕੰਨਾਂ ਦੀ ਕੁਆਲਿਟੀ ਤੁਸੀਂ ਦੇਖੋ, ਨੈਚੁਰਲ Spotless ਬੱਚਾ ਹੈਗਾ ਤੇ ਬਾਕੀ ਅਠਾਰਾਂ ਮਹੀਨੇ ਉਮਰ ਦੇ ਹਿਸਾਬ ਨਾਲ ਬਾਹਠ ਇੰਚ ਹਾਈਟ ਵੀ ਚੰਗੀ ਕਰਦਾ ਆਉਂਦਾ ਗਾ। ਸੋ ਲਾਜ਼ਮੀ ਕਮੈਂਟ ਕਰਕੇ ਦੱਸਿਓ ਬੱਚਾ ਤੁਹਾਨੂੰ ਕਿਵੇਂ ਦਾ ਲੱਗਿਆ ਮਿੱਤਰੋ।